ਅੱਜ ਇੱਕ ਮਾਂ ਹੱਥ ਜੋੜੀ ਖੜੀ ਹੈ ਤੁਹਾਡੇ ਮੂਹਰੇ, ਇੱਕ ਬੇਨਤੀ ਕਰਦੀ ਆ, ਇਹਦਾ ਪੁੱਤ ਗੁੰਮ ਗਿਆ। ਪੁੱਤ ਵੀ ਰੱਬ ਦਾ ਰੂਪ ਹੀ ਸੀ ਜਿਹੜਾ ਗੁੰਮਿਆ। ਪੁੱਤ ਨਾ ਤਾਂ ਬੋਲ ਸਕਦਾ ਸੀ ਤੇ ਨਾ ਪੂਰੀ ਤਰ੍ਹਾਂ ਨਾਲ ਸੁਣ ਸਕਦਾ ਸੀ। ਬੱਚੇ ਦਾ ਨਾਂ ਤੇਜਿੰਦਰ ਸਿੰਘ ਆ, ਉਹਦੇ ਬਾਪ ਦਾ ਨਾਂ ਜੀਤ ਸਿੰਘ ਆ ਔਰ ਉਹਦੇ ਦਾਦੇ ਦਾ ਨਾਂ ਬਹਾਦਰ ਸਿੰਘ ਆ। ਔਰ ਚੌਦਾਂ ਸਾਲਾਂ ਦੀ ਉਮਰ ਸੀ ਬੱਚੇ ਦੀ, ਘਰੋਂ ਖੇਡਣ ਗਿਆ ਗਰਾਊਂਡ ਦੇ ਵਿੱਚ, ਬਸ ਵਾਪਸ ਹੀ ਨਹੀਂ ਆਇਆ। ਜਿਵੇਂ ਕਿ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ, ਗੁਰਸਿੱਖ ਬੱਚਾ ਕਿੰਨਾ ਸਿਆਣਾ, ਕਿੰਨਾ ਪਿਆਰਾ, ਕਿੰਨਾ ਮਾਸੂਮ ਆ ਉਹ ਬੱਚਾ ਜਿਹੜਾ ਚੌਦਾਂ ਸਾਲ ਦੀ ਉਮਰ 'ਚ ਆਪਣੀ ਮਾਂ ਦੀ ਗੋਦ 'ਚੋਂ ਨਿਕਲ ਕੇ ਗਿਆ, ਵਾਪਸ ਨਹੀਂ ਆਇਆ। ਪਲੀਜ਼ ਬੇਨਤੀ ਆ, ਪੂਰਾ ਧਿਆਨ ਨਾਲ ਅੱਜ ਇਸ ਵੀਡੀਓ ਨੂੰ ਦੇਖਿਓ ਵੀ, ਸੁਣਿਓ ਵੀ, ਮਹਿਸੂਸ ਵੀ ਕਰਿਓ ਇਸ ਮਾਂ ਦੇ ਦੁੱਖ ਨੂੰ। ਔਰ ਆਪਾਂ ਜੇ ਇਸ ਵੀਡੀਓ ਨੂੰ ਸ਼ੇਅਰ ਕਰ ਦਈਏ ਨਾ, ਤਾਂ ਤੁਹਾਡੀ ਕੀਤੀ ਹੋਈ ਸ਼ੇਅਰ ਇਹ ਵੀਡੀਓ ਇਸ ਮਾਂ ਦੇ ਪੁੱਤ ਨੂੰ ਲੱਭ ਕੇ ਦੇ ਸਕਦੀ ਆ। ਉਹ ਤੇਜਿੰਦਰ ਕਿੱਥੇ, ਕਿਹਦੇ ਕੋਲੇ, ਕਿਵੇਂ, ਕਿਹੜੇ ਹਾਲਾਤਾਂ 'ਚ ਆ, ਇਹ ਤਦ ਹੀ ਪਤਾ ਲੱਗ ਸਕਦਾ ਜੇ ਤੁਸੀਂ ਥੋੜੀ ਜਿਹੀ ਸਪੋਰਟ ਕਰੋ ਇਸ ਮਾਂ ਦੀ। ਭੈਣੇ, ਤੇਰਾ ਕੀ ਨਾਮ ਆ?
ਬਲਜੀਤ ਕੌਰ।
ਬਲਜੀਤ ਭੈਣੇ, ਜਿੱਦਣ ਘਰੋਂ ਗਿਆ ਸੀ ਕਿੰਨੇ ਕੁ ਵਜੇ ਗਿਆ ਸੀ ਘਰੋਂ?
ਵੀਰੇ ਅੱਠ ਵਜੇ ਗਿਆ, ਸਵਾ ਕੁ ਪੰਜ ਵਜੇ ਦਾ ਟਾਈਮ ਆ, ਸਵਾ ਪੰਜ ਵਜੇ ਤੋਂ ਬਾਅਦ ਨਹੀਂ ਮੁੰਡਾ ਮਿਲਦਾ ਕਿੱਥੇ ਆ।
ਅੱਗੇ ਵੀ ਜਾਂਦਾ ਸੀ ਅਕਸਰ ਖੇਡਣ?
ਹਾਂ, ਖੇਡਣ ਖੁੱਡਣ ਤਾਂ ਚੱਲ ਜਾਂਦਾ ਸੀ ਅੱਗੇ ਵੀ।
ਗਰਾਊਂਡ 'ਚ ਗਿਆ ਸੀ ਖੇਡਣ?
ਸਕੂਲੇ ਗਿਆ ਸੀ ਖੇਡਣ, ਲਵੇ ਹੀ ਆ ਸਕੂਲ ਘਰ ਦੇ, ਉੱਥੇ ਖੇਡਣ ਗਿਆ ਸੀ, ਉੱਥੋਂ ਨਹੀਂ ਪਤਾ ਲੱਗਦਾ ਵੀ ਕਿੱਥੇ ਗਿਆ, ਗੁਰਦੁਆਰੇ ਤੱਕ ਦੀਂਦਾ, ਉਸ ਤੋਂ ਬਾਅਦ ਨਹੀਂ ਪਤਾ ਚੱਲਦਾ।
ਪਿੰਡ ਸਕੂਲ। ਭੈਣੇ, ਤੁਹਾਡਾ ਪਿੰਡ ਕਿਹੜਾ ਹੈਗਾ?
ਵੀਰੇ ਕਸਬਾ ਭਰਾਲਾ।
ਕਸਬਾ ਭਰਾਲਾ ਪਿੰਡ ਆ, ਜ਼ਿਲ੍ਹਾ ਪੈ ਜਾਂਦਾ ਤੁਹਾਨੂੰ ਮਲੇਰਕੋਟਲਾ, ਹਨਾ?
ਮਰੇਲਕੋਟਲਾ।
ਤੇ ਕਿੰਨੇ ਬੱਚੇ ਆ ਤੁਹਾਡੇ?
ਵੀਰੇ ਦੋ ਬੇਟੇ ਆ ਮੇਰੇ, ਵੱਡਾ ਅਠਾਰਾਂ ਸਾਲ ਦਾ, ਛੋਟਾ ਚੌਦਾਂ ਪੰਦਰਾਂ ਸਾਲਾਂ ਦਾ ਸੀਗਾ।
ਹੂੰ। ਇਹ ਚੌਦਾਂ ਪੰਦਰਾਂ ਸਾਲਾਂ ਦੇ। ਜਨਮ ਤੋਂ ਹੀ ਬੱਚਾ ਬੋਲ ਨਹੀਂ ਸਕਦਾ ਸੀ ਨਾ, ਸੁ- ਸੁਣਦਾ ਵੀ ਘੱਟ ਸੀ।
ਇਸ ਜਨਮ ਤੋਂ ਹੀ ਆ। ਸੁਣਦਾ ਵੀ ਘੱਟ ਆ, ਬੋਲਦਾ ਵੀ ਘੱਟ ਆ, ਪਰ ਉਹਨੂੰ ਬੁੱਧੀ ਸਾਰੀ ਆ, ਊਂ ਦਿਮਾਗੀ ਸ- ਸਹੀ ਆ ਉਹ, ਉਹਨੂੰ ਇੰਨਾ ਨੀ ਸਮਝ ਹੈਗੀ ਆ ਉਹਨੂੰ।
ਸਮਝ ਹੈਗੀ ਆ ਉਹਨੂੰ। ਵੀ ਜੇ ਘਰ ਦਾ ਐਡਰੈਸ ਡਰੈਸ ਕੋਈ ਪੁੱਛੇ ਜਾਂ ਕਿਵੇਂ, ਇਹ ਨਹੀਂ ਦੱਸ ਹੋਣਾ ਉਹ ਤੋਂ।
ਨਹੀਂ, ਘਰ ਦਾ ਐਡਰੈਸ ਨਹੀਂ ਦੱਸ ਸਕਦਾ।
ਹੂੰ, ਪਰ ਉਦਾਂ ਪਛਾਣਦਾ ਸਾਰਾ, ਹਨਾ?
ਸਿਆਣ ਦਾ ਸਾਰਿਆਂ ਨੂੰ ਆ ਉਹ।
ਸਕੂਲੇ ਜਾਂਦਾ ਸੀ ਉਹ?
ਉਹ ਲਾਇਆ ਸੀ ਜੀ ਕਈ ਵਾਰ, ਕਦੇ ਕਿਤੇ ਲਾਉਂਦੇ, ਕਦੇ ਕਿਤੇ। ਹੁਣ ਉਹਨੂੰ ਬਰਨਾਲੇ ਲਾਇਆ ਸੀ ਗੂੰਗੇ ਬੋਲੇ ਸਕੂਲ 'ਚ, ਉੱਥੋਂ ਫਿਰ ਮੈਡਮਾਂ ਨੇ ਹਟਾਤਾ ਸੀਗਾ ਵੀ ਸ਼ਰਾਰਤਾਂ ਕਰਦਾ ਬੱਚਿਆਂ ਨੂੰ।
ਹੂੰ।
ਫਿਰ ਅਸੀਂ ਘਰੇ ਲੈ ਆਏ ਸੀ ਉਹਨੂੰ। ਹਾਂ।
ਕੋਈ ਨਾ ਬਲਜੀਤ ਕੁਰੇ, ਵਾਹਿਗੁਰੂ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਅੱਗੇ ਅਸੀਂ ਵੀ ਅਰਦਾਸ ਕਰਦੇ ਹਾਂ ਔਰ ਤੁਸੀਂ ਵੀ ਇਹ ਅਰਦਾਸ ਜ਼ਰੂਰ ਕਰਿਓ। ਇਹ ਤਸਵੀਰਾਂ ਨੂੰ ਦੇਖੋ, ਕਿੰਨਾ ਇਹ ਮਾਸੂਮ ਸੀ ਬੱਚਾ ਜਿਹੜਾ ਅੱਜ ਆਪਣੀ ਮਾਂ ਨੂੰ ਲੱਭ ਨਹੀਂ ਰਿਹਾ ਔਰ ਚੌਦਾਂ ਸਾਲਾਂ ਦਾ ਪਾਲਿਆ ਪਲੋਸਿਆ ਹੋਇਆ ਇਹ ਪੁੱਤ ਮਾਂ ਦਾ ਮਾਂ ਨੂੰ ਲੱਭ ਨਹੀਂ ਰਿਹਾ। ਔਰ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਇਹਦੇ ਵਿੱਚੋਂ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਫੋਟੋਆਂ ਅੱਗੇ ਗਰੁੱਪਾਂ 'ਚ ਜ਼ਰੂਰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਇਸ ਬੱਚੇ ਬਾਰੇ ਤੇਜਿੰਦਰ ਬਾਰੇ ਕੁਝ ਪਤਾ ਲੱਗ ਸਕੇ। ਔਰ ਤੇਂਦਰ ਦੇ ਫਾਦਰ ਸਾਹਿਬ ਵੀ ਇਦਾਂ ਹੀ ਆ, ਉਹ ਵੀ ਬਚਪਨ ਤੋਂ ਬੋਲੇ ਆ ਤੇ ਗੁੰਗੇ ਆ, ਸੁਣ ਨਹੀਂ ਸਕਦੇ ਔਰ ਬੋਲ ਵੀ ਨਹੀਂ ਸਕਦੇ। ਔਰ ਇਹਦੇ ਦਾਦਾ ਜੀ ਸੀ ਜਿਹੜੇ, ਉਹ ਵੀ ਬੜੇ ਚੰਗੇ, ਬਹੁਤ ਚੰਗਾ ਪਰਿਵਾਰ ਆ, ਬਹੁਤ ਸਾਊ ਪਰਿਵਾਰ ਆ। ਪਰ ਅੱਜ ਇਹ ਪਰਿਵਾਰ ਨੂੰ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਘਰ ਦਾ ਪੁੱਤ ਛੋਟਾ ਜਿਹਾ ਮਾਸੂਮ ਜਿਹਾ ਲੱਭ ਨਹੀਂ ਰਿਹਾ। ਪਲੀਜ਼ ਸ਼ੇਅਰ ਕਰਿਓ ਵੀਡੀਓ, ਤੇ ਜੇ ਕੋਈ ਪਹਿਚਾਣਦਾ ਜਾਣਦਾ ਤਾਂ ਜਿਹੜਾ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ, ਉਹਦੇ ਤੇ ਤੁਸੀਂ ਸੰਪਰਕ ਵੀ ਕਰਿਓ। ਇਹ ਪਰਿਵਾਰ ਦਾ ਵੀ ਨੰਬਰ ਆ ਤੇ ਸਾਡਾ ਨੰਬਰ ਜ਼ੀਰੋ ਇੱਕ ਛੇ ਇਕ ਪੰਜ ਦੋ ਜ਼ੀਰੋ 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 ਇਕਹੱਤਰ, ਇਹਦੇ ਤੇ WhatsApp ਵੀ ਚੱਲਦਾ ਤੇ ਨਾਲ ਇਹ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਤਾਂ ਬੇਨਤੀ ਹੈ ਜੀ, ਜਰੂਰ ਧਿਆਨ ਦਿਓ, ਇਸ ਮਾਂ ਦੇ ਕਲੇਜੇ ਨੂੰ ਠੰਡ ਪਵੇ, ਇਹਦਾ ਪੁੱਤ ਮਿਲ ਜੇ।